ਮੈਂ ਕਿਹਾ ਮੈਂ ਬਹੁਤ ਪਰੇਸ਼ਾਨ ਹੋ ਚੁੱਕਾ ਹਾਂ, ਦੱਸੋ ਮੇਰਾ ਹੱਲ।
ਕੋਰਟ ਦੇ ਵਿੱਚ ਹੀ ਦੁਬਾਰਾ
ਇੰਨਾ ਟਾਈਮ ਹੋ ਗਿਆ, ਚਲੋ ਕੋਰਟ 'ਚ ਹੀ ਮੈਨੂੰ ਦਵਾ ਦਿਓ, ਮੈਂ ਨਹੀਂ ਕਹਿੰਦਾ। ਸਰ ਜੀ, ਹੁਣ 4 ਸਾਲ ਬਾਅਦ ਜਵਾਬ ਇਹਦਾ ਚੰਗਾ ਨਹੀਂ ਲੱਗਦਾ ਆਪਾਂ ਨੂੰ। ਜਿਹੜਾ ਕੇਸ ਤੁਸੀਂ ਹੈਂਡਲ ਕਰਦੇ ਇਹਨੂੰ ਕਰੋ, ਮੈਂ ਨਹੀਂ ਕਹਿੰਦਾ 4 ਸਾਲ ਚਲੋ ਲੱਗ ਗਏ ਜਿਹੜੇ ਲੱਗ ਗਏ।
ਨਿੱਜੀ ਇੰਸ਼ੋਰੈਂਸ ਕੰਪਨੀ ਤੋਂ ਆਪਣੀ ਹੀ ਦੁਕਾਨ ਦੀ ਕਲੇਮ ਲੈਣ ਲਈ ਜੰਲਧਰ ਦਾ ਇਹ ਵਿਅਕਤੀ ਲੁਧਿਆਣਾ ਦੇ ਲਗਾ ਰਿਹਾ ਹੈ ਵਾਰ-ਵਾਰ ਚੱਕਰ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਨੇ ਦੱਸਿਆ ਕਿ ਕੁਝ ਸਮੇਂ ਪਹਿਲਾਂ ਮੇਰੀ ਦੁਕਾਨ ਵਿੱਚ ਅੱਗ ਲੱਗ ਗਈ ਸੀ, ਜਿਸ ਵਿੱਚ ਮੇਰਾ ਲੱਖਾਂ ਦਾ ਨੁਕਸਾਨ ਹੋ ਗਿਆ ਹੈ ਅਤੇ ਮੈਂ ਜੰਲਧਰ ਵਿਖੇ ਕਰਿਆਨਾ ਅਤੇ ਕਾਸਮੈਟਿਕ ਦੀ ਦੁਕਾਨ ਕਰਦਾ ਹਾਂ, ਜਿਸ ਦੀ ਮੈਂ ਨਿੱਜੀ ਕੰਪਨੀ ਤੋਂ ਇੰਸ਼ੋਰੈਂਸ ਵੀ ਕਰਵਾਈ ਹੋਈ ਹੈ, ਪਰ 3-4 ਸਾਲ ਬੀਤ ਜਾਣ ਮਗਰੋਂ ਵੀ ਮੈਨੂੰ ਨਿੱਜੀ ਕੰਪਨੀ ਦੇ ਵੱਲੋਂ ਕੋਈ ਕਲੇਮ ਨਹੀਂ ਮਿਲਿਆ। ਮਾਨਯੋਗ ਅਦਾਲਤ ਦੇ ਵੱਲੋਂ ਇਸ ਕੰਪਨੀ ਨੂੰ ਇਹ ਵੀ ਕਿਹਾ ਗਿਆ ਹੈ ਕਿ ਜੋ ਇਸ ਦੁਕਾਨ ਦੇ ਵਿੱਚ ਅੱਗ ਲੱਗਣ ਤੋਂ ਬਾਅਦ ਨੁਕਸਾਨ ਹੋਇਆ ਹੈ, ਉਹਨਾਂ ਦਾ ਬਣਦਾ ਮੁਆਵਜ਼ਾ ਕੰਪਨੀ ਰਾਹੀਂ ਦਿੱਤਾ ਜਾਵੇਗਾ। ਲੁਧਿਆਣਾ ਤੋਂ ਟਿੰਕੇ ਦੀ ਖਾਸ ਰਿਪੋਰਟ।
ਮੈਂ The New India Insurance Company 'ਚ ਇੰਸ਼ੋਰੈਂਸ ਕਰਾਈ ਸੀ।
ਕਿਸ ਚੀਜ਼ ਦੀ?
ਇਹ ਆਪਣੇ ਸ਼ਾਪ ਦੀ, ਕਰਿਆਨਾ ਵਿਦ ਕੋਸਮੈਟਿਕ ਦਾ ਕੰਮ। ਤੇ ਮੇਰੀ ਦੁਕਾਨ ਭਾਜੀ 14 ਬਾਈ 27 ਫੁੱਟ ਆ ਲੰਬੀ। ਉਹਦੇ ਵਿੱਚ ਅਸੀਂ ਕਹਿਣ ਨੂੰ ਜਿੰਨਾ ਮਰਜ਼ੀ ਮਾਲ ਕਹਿ ਸਕਦੇ ਇੰਨਾ ਪਿਆ, ਪਰ ਮੈਂ ਕਿਹਾ ਨਹੀਂ, ਮੇਰਾ ਮੈਂ ਕਿਹਾ ਗਣਿਤ ਆ ਕਿ 16 ਤੋਂ 18 ਲੱਖ ਦਾ ਮੇਰਾ ਨੁਕਸਾਨ ਹੋਇਆ। ਮੈਂ ਨਹੀਂ ਕਹਿੰਦਾ ਮੇਰਾ 25 ਦਾ ਹੋਇਆ। ਤੇ ਪਲੱਸ ਉਹ ਵੀਡੀਓ ਇਹਨਾਂ ਨੇ ਜੋ ਕੀਤੀ ਇੰਸ਼ੋਰੈਂਸ, ਉਹ ਇਹਨਾਂ ਕੋਲ ਕਾਪੀਆਂ ਹੈਗੀਆਂ, ਇਹਦੇ ਕੋਲ ਕਿੰਨਾ ਮਾਲ ਹੈਗਾ। ਮੇਰੇ ਕੋਲ ਤਾਂ ਕੋਈ ਰਿਕਾਰਡ ਨਹੀਂ ਬਚਿਆ, ਸਾਰਾ ਸੜ ਗਿਆ ਦੁਕਾਨ 'ਚ ਹੀ। ਤੇ ਸਰ ਜੀ, ਮੈਂ ਇਹ ਦੇਖੋ ਤੁਸੀਂ 1.5 ਸਾਲ ਆ ਮਹਾਜਨ ਸਾਹਿਬ, ਜਿੰਨੀ ਵਾਰੀ ਮੈਂ ਉੱਥੇ ਲੈਟਰ ਭੇਜਣਾ, ਨਾਲ ਹੀ ਲੈਟਰ ਕੱਢ ਮਾਰਨਾ, ਨੋ ਕਲੇਮ। ਇਹਨੇ ਇਹ ਨਹੀਂ ਕਹਿਣਾ ਵੀ ਤੂੰ ਕਾਕਾ ਕੋਈ ਕਾਗਜ਼ ਕਿੱਦਾਂ ਗੱਲ ਆ, ਇਹਨੇ ਨੋ ਕਲੇਮ ਕਰਕੇ ਭੇਜਿਆ ਮੈਨੂੰ। ਤੇ ਹੁਣ ਸਰ ਜੀ 1.5 ਸਾਲ ਕੋਈ ਕੇਸ ਲੜਨ ਤੋਂ ਬਾਅਦ ਜੱਜ ਸਾਹਿਬ ਦਾ ਫੈਸਲਾ ਆਇਆ, ਉਹ ਵੀ ਡਾਕੂਮੈਂਟ ਮੇਰੇ ਕੋਲ ਹੀ ਹੈ ਇਹਦੇ ਵਿੱਚ ਹੀ, ਠੀਕ ਹੈ ਜੀ। ਉਹਨਾਂ ਨੇ ਵੀ ਇਹੀ ਫੈਸਲਾ ਦਿੱਤਾ ਆ ਕਿ ਜਿਹੜਾ ਤੇਰਾ ਬਣਦਾ ਹੱਕ ਆ, ਇਹ ਕੰਪਨੀ ਪੇ ਕਰੇਗੀ, ਠੀਕ ਹੈ ਜੀ। ਜੇਕਰ ਕੋਈ ਡਾਕੂਮੈਂਟ ਮੈਂ ਮੰਗਦਾ, ਠੀਕ ਹੈ, ਦੇ ਦਿਓ, ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਨਾ ਕਰ ਦਿਓ।
ਕਿੰਨੇ ਸਮਾਂ ਪਹਿਲੇ ਅੱਗ ਲੱਗੀ ਸੀ?
ਸਰ ਜੀ, ਚੌਥਾ ਸਾਲ ਹੋ ਗਿਆ ਅੱਗ ਲੱਗੀ ਨੂੰ। ਕੀ ਕਰਾਂਗੇ ਅਸੀਂ? ਤਿੰਨ ਮੇਰੀਆਂ ਕੁੜੀਆਂ ਯਾਰ, ਆ ਮੇਰੀ ਆਪਣੀ ਲੱਤ ਦੇਖਿਆ ਉੱਠਣ ਲੱਗੇ ਤੁਸੀਂ, ਉੱਥੇ ਰਾੜ ਪਈ ਹੈ, ਇੱਥੇ ਪਲੇਟ ਪਈ ਹੈ, ਹਿੱਪ ਮੇਰੀ ਟੁੱਟ ਗਈ, ਇਹਦੀ ਵੀ ਦੁਆਰੇ ਪਈ ਹੈ। ਤੇ ਮੈਂ ਹੁਣ ਦੱਸੋ ਕੀ ਕਰਾਂ?
ਨਹੀਂ, ਅੱਜ ਤੁਸੀਂ ਇੱਥੇ ਆਏ ਹੋ ਮਹਾਜਨ ਸਾਹਿਬ ਦੇ, ਇੱਥੇ ਘਰ ਹੈ ਇੱਥੇ ਕਿ ਦਫ਼ਤਰ ਹੈ ਇਹਨਾਂ ਦਾ?
ਸਰ ਜੀ, ਇਹਨਾਂ ਦਾ ਘਰ ਵੀ ਇਹੀ ਹੈ ਤੇ ਦਫ਼ਤਰ ਵੀ ਇਹੀ ਹੈ। ਇਹਨਾਂ ਨੇ ਤੁਹਾਡੇ ਸਾਹਮਣੇ ਮੈਨੂੰ ਕਹਿੰਦਾ ਮੈਂ ਬਿਮਾਰ ਆ, ਮੈਨੂੰ ਧੱਕੇ ਦੇ ਕੇ ਗੇਟ ਲਾਉਣ ਲੱਗਾ ਸੀਗਾ। ਮੈਂ ਕਿਹਾ ਵੀ ਸਰ ਜੀ, ਮੇਰਾ ਗਰੀਬ ਦਾ ਸੋਚੋ, ਗੇਟ ਲਾਉਣ ਦਾ ਕੀ ਬਣਨਾ ਤੁਹਾਡਾ?
ਸਿੱਧੇ ਹੀ ਖੜੋ।
ਠੀਕ ਹੈ ਨੀ? ਆ ਜੀ।
ਕਿੰਨੇ ਕੁ ਚੱਕਰ ਲਾ ਚੁੱਕੇ 4 ਸਾਲਾਂ ਵਿੱਚ ਇਹਨਾਂ ਦੇ?
ਭਾਜੀ, 4 ਸਾਲ ਦੇ ਵਿੱਚ ਸਾਲ ਦੇ 365 ਦਿਨ ਹੁੰਦੇ ਆ, ਮੈਨੂੰ ਉਮੀਦ ਆ ਮੈਂ 2 ਸਾਲ ਹੀ ਧੱਕੇ ਖਾ ਲਏ ਆ। ਇਹ ਦੇਖੋ ਤੁਸੀਂ।
ਕੀ ਮੰਗ ਕਰਦੇ ਹੋ?
ਕਦੇ ਫਗਵਾੜੇ ਮੈਂ ਆ ਜਾਓ ਤੁਸੀਂ, ਜੇ ਫਗਵਾੜੇ ਗਏ ਤਾਂ ਨਹੀਂ ਲੁਧਿਆਣੇ ਆ ਜਾਓ, ਲੁਧਿਆਣੇ ਵਾਲੇ ਜਲੰਧਰ 'ਚ ਆ ਤੁਹਾਡਾ ਕੰਮ। ਇਹਨਾਂ ਨੇ ਮੈਨੂੰ ਜੀ ਭੂਤ ਫੇਰੀ ਪਾਈ ਰੱਖਿਆ ਸਾਰੀ, ਹੁਣ ਵੀ ਉਹੀ ਕੰਮ ਕਰ ਰਹੇ ਆ।
ਤੁਸੀਂ ਕੀ ਮੰਗ ਕੀ ਕਰਦੇ ਹੋ?
ਮੇਰੀ ਮੰਗ ਤੇ ਸਰ ਜੀ ਇਹੀ ਆ ਕਿ ਮੇਰਾ ਜੋ ਬਣਦਾ ਹੱਕ ਮੈਨੂੰ ਦਵਾਇਆ ਜਾਵੇ। ਮੈਂ ਮੀਡੀਆ ਦਾ ਵੀ ਤੁਹਾਡੇ ਭਰਾਵਾਂ ਦਾ ਧੰਨਵਾਦ ਹੈ ਜਿਹੜਾ ਤੁਸੀਂ ਕਵਰ ਕੀਤੀ ਮੇਰੀ ਆ ਕੇ, ਠੀਕ ਹੈ ਜੀ। ਬਾਕੀ ਮੈਨੂੰ ਇਨਸਾਫ ਮਿਲਣਾ ਚਾਹੀਦਾ, ਚਾਹੇ ਆਪਣੇ ਮੁੱਖ ਮੰਤਰੀ ਕਰਾਵੇ ਜਾਂ ਸੈਂਟਰ ਦਾ ਕੋਈ ਵਜ਼ੀਰ ਕਰਾਵੇ, ਠੀਕ ਹੈ ਜੀ, ਆਪਾਂ ਨੂੰ ਇਨਸਾਫ ਚਾਹੀਦਾ ਆ। ਮੇਰੇ ਬੱਚੇ ਰੋਲਣ ਦੇ ਭਾਜੀ, ਫੀਸਾਂ ਨੀ ਦਿੱਤੀਆਂ ਗਈਆਂ। ਆ ਮੰਨਪੂਰਨਾ ਦੇ ਪੁੱਛ ਲਓ ਜਾ ਕੇ, ਮੈਂ ਗਣੇਸ਼ ਰੱਖ ਕੇ ਆਇਆ ਆਪਣਾ 50,000 ਦੇ ਵਿੱਚ, ਅੱਜ ਤੋਂ ਜਿਹੜਾ 15 ਸਾਲ ਪਹਿਲਾਂ ਬਣਵਾਇਆ ਮੈਂ ਆਪਣੀ ਬੇਟੀ ਵਾਸਤੇ ਗਹਿਣਾ, ਉਹ ਖੇਡਣ ਵਾਸਤੇ। ਉਹ ਮੇਰੇ ਅੱਖਾਂ 'ਚੋਂ ਪਾਣੀ ਨਿਕਲ ਗਿਆ ਉਦੋਂ। ਮੈਂ ਕਿਹਾ ਵੀ ਆਹ ਦੇਖੋ ਮੇਰੇ ਕਿਹੜੇ ਹਾਲਾਤ ਹੋ ਚੁੱਕੇ ਨੇ, ਜਿਹੜਾ ਮੈਨੂੰ ਆਪਣੇ ਦੇਵੀ ਦੇਵਤਿਆਂ ਦੀਆਂ ਚੀਜ਼ਾਂ ਵੇਚਣੀਆਂ ਪੈ ਰਹੀਆਂ।
ਠੀਕ ਹੈ।